ਤੂੰ ਸੌਦੇ 'ਚ ਹੀ ਫਰਕ ਰੱਖਦਾ
ਨਾ ਨਾ
ਤੁਹਾਡੀ ਗਰੀ ਇੱਜ਼ਤ ਨਹੀਂ ਦਿੰਦਾ ਰਾਤ, ਤੁਸੀਂ ਫਾਇਦਾ ਉਠਾਉਣੇ ਗੱਲ ਮੁੱਕੀ। ਓਏ ਕਾਹਨੂੰ ਯਾਰ, ਸੌਦੇ 'ਚ ਹੀ ਫਰਕ ਹੈ ਪਰ ਉਹੀ ਕਰ ਫਿਰ।
ਸੌਦਾ 'ਚ ਫਰਕ ਨਿਕਲੂਗਾ, ਪਰਦੇ ਨਾਲ ਹੀ ਨਿਕਲੂ। ਸੌਦਾ ਹੋ ਗਿਆ, ਮੈਂ ਬੱਚੇ ਤੇ ਨਹੀਂ ਲੱਗੀ। ਇਹ ਮੈਂ ਲਾਠੀ ਡਾਂਗ ਵੀ ਲੈਣਾ ਆਉਣਾ।
ਨੇ ਮਿੱਤਰੋ, ਵਧੀਆ ਤਾਜ਼ੀਆਂ ਸੂਈਆਂ ਜਮਾਂ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਕੀ ਰੇਟ ਰੂਟ ਕਰਦਾ, ਕੀ ਮੁੱਲ ਬਾੜੀ ਹਨਾ। ਤੇ ਇੱਕ ਵਾਰੀ ਤੁਰਦੀ ਤੁਸੀਂ ਕੁਆਲਿਟੀ ਚੈੱਕ ਕਰੋ। ਥਣ ਲੇਵਾ ਬਿਲਕੁਲ ਸਾਫ਼ ਆ, ਚਾਰੇ ਥਣ ਕੱਲੇ ਕੱਲੇ ਨੇ, ਝੋਟੀ ਸਕੀਨ ਆ ਵਧੀਆ। ਤੇ ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰੀਏ ਤਾਂ ਬਾਡੀ ਢਾਂਚਾ ਵਧੀਆ ਝੋਟੀ ਦਾ, ਦੁੱਧ ਵਾਲੀਆਂ ਨੇ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ ਕੀ ਮਾਲ ਮੁੱਲ ਕਰਦਾ। ਬੰਨ ਦੇ ਬਸ। ਥਣ ਲੇਵਾ ਸਾਫ਼ ਆ, ਬਿਲਕੁਲ ਤਾਜ਼ੀ ਸੂਈ ਹੋਈ ਆ ਤੇ ਦੋਨੇ ਤਾਜ਼ੀਆਂ ਸੂਈਆਂ ਨੇ। ਆਹ ਇਹਦਾ ਬੱਚਾ ਗਏ ਸਾਹਮਣੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਕੇ ਆਪਾਂ ਸਾਰਾ ਤੁਹਾਨੂੰ ਪੁੱਛ ਕੇ ਡਿਟੇਲ ਸਾਂਝੀ ਕਰਦੇ ਆਂ ਤੇ ਕਿਹੜਾ ਪਿੰਡ ਆ, ਕੀ ਗੱਲਬਾਤ ਹਨਾ। ਦੂਜੀ ਵੀ ਤੋਰ ਦੇ ਇੱਕ ਵਾਰੀ, ਫਿਰ ਇਕੱਠੀ ਆਪਾਂ ਉਹ ਕਰ ਲਾਂਗੇ। ਇੱਕ ਵਾਰੀ ਦੂਜੀ ਵੀ ਤੋਰ ਦੀ ਚੈੱਕ ਕਰ ਲਓ, ਫਿਰ ਇਕੱਠੇ ਡਿਟੇਲ ਲੈ ਕੇ ਤੁਹਾਨੂੰ ਸਾਂਝੀ ਕਰ ਦਿੰਦੇ ਆ। ਤੇ ਸਾਈਡ ਜੀ ਤੇ ਲਈ ਖੜਾ ਸੀ ਬਾਈ। ਦੋਨੇ ਝੋਟੀਆਂ ਤਾਜ਼ੀਆਂ ਸੂਈਆਂ ਹੋਈਆਂ। ਇਹਦਾ ਵੀ ਥਣ ਲੇਵਾ ਜੇ ਆਪਾਂ ਗੱਲ ਕਰ ਲਈਏ ਸਾਫ਼ ਆ ਤੇ ਕੱਲਾ ਕੱਲਾ ਥਣ ਆ, ਸਿੰਗਾਂ ਦੀ ਜ਼ਰੂਰ ਖੁੱਲੀ ਥੋੜੀ। ਤੇ ਇਹ ਵੀ ਤਾਜ਼ੀ ਸੂਈ ਹੋਈ। ਜੇ ਆਪਾਂ ਗੱਲ ਕਰੀਏ ਇਹਦੇ ਮਗਰ ਕੱਟੀ ਆ ਹਨਾ ਬਾਈ, ਦੋਨਾਂ ਮਗਰ ਦੋਨਾਂ ਮਗਰ ਕੱਟੀਆਂ ਨੇ।
ਦੇਖਿਓ ਬਾਬਾ।
ਤੇ ਬੰਨ ਦੇ ਬਸ। ਬਾਈ ਨਾਲ ਕਰਦੇ ਆਂ ਗੱਲ ਸਾਂਝੀ।
ਆਇਆ ਬਾਬਾ, ਬਣ ਦੇਣਾ ਕੋਈ ਨਹੀਂ।
ਉਰੇ ਆ ਜਾ, ਪੂਰੀ ਜਾਣਕਾਰੀ ਲੈ ਕੇ ਦਿੰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਨਾਮ ਦੱਸਿਓ ਆਪਣਾ।
ਜਸਕਰਨ ਸਿੰਘ ਜੀ, ਪਿੰਡ ਕੋਟ ਸ਼ਮੀਰ ਜੀ।
ਠੀਕ ਹੈ, ਜਸਕਰਨ, ਪਿੰਡ ਬਾਈ? ਕੋਟ ਸਮੀਰ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਜਸਕਰਨ, ਇੱਕ ਵਾਰੀ ਤਾਂ ਬਾਈ ਨੰਬਰ ਬੋਲ।
ਸਤਾਨਵੇਂ ਅੱਠ ਸੌ ਤਿੰਨ ਸਤਾਰਾਂ ਪੰਜ ਸੌ ਚੌਵੀ।
ਹੂੰ ਹੂੰ ਜਸਕਰਨ, ਜੇ ਆਪਾਂ ਹੁਣ ਬਾਈ ਇੱਕ ਨੰਬਰ ਵਾਲੀ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨੇ ਸੂਏ ਆ?
ਹਾਂਜੀ, ਪਹਿਲੇ ਸੂਏ ਜੀ।
ਪਹਿਲੇ ਸੂਏ। ਕਿੰਨੇ ਦਿਨ ਹੋ ਗਏ ਹੂੰ?
ਹਾਂਜੀ ਹਾਂਜੀ। ਸੂਈ ਨੂੰ ਹਫਤਾ ਹੋ ਗਿਆ ਜੀ।
ਇੱਕ ਹਫ਼ਤੇ ਸੂਈ ਆ।
ਹਾਂਜੀ, ਦੁੱਧ ਹੈਗਾ ਜੀ ਦਸ ਸਾਢੇ ਦਸ ਕਿਲੋ ਜੀ।
ਦੁੱਧ ਹੁਣ ਇਸ ਟਾਈਮ ਗਰੰਟੀ ਹੈ?
ਜਰਾਂ ਗਾਰੰਟੀ ਦਸ ਕਿਲੋ ਦੀ।
ਦਸ ਕਿਲੋ ਦੀ ਬਾਈ ਗਰੰਟੀ, ਸਾਢੇ ਦਸ ਕਹਿੰਦਾ, ਦਸ ਕਿਲੋ ਕਹਿੰਦਾ ਮਿਣ ਕੇ ਦੇ ਦਾਂਗੇ।
ਹਾਂਜੀ, ਦੁੱਧ ਵਧੂਗੀ ਹਜੇ।
ਇੱਧਰ ਨੂੰ ਹੋ ਜਾ ਬਾਈ ਮਾੜਾ ਸਾਈਡ ਤੇ। ਠੀਕ ਆ। ਦੁੱਧ ਹਜੇ ਫਿਰ ਸੂਈ ਆ, ਮੇਲਾ ਮੂਲਾ ਸਿੱਟੂ ਹਨਾ।
ਹਾਂਜੀ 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 ਹਾਂਜੀ।
ਦਸ ਕਿਲੋ ਹੁਣ ਪ੍ਰੋਪਰ ਰੈਡੀ ਤਿਆਰ ਆ।
ਉਹ ਜਿਹੜੀ ਤਿਆਰ ਹੈ ਜੀ ਹੁਣ।
ਹੂੰ ਸਾਫ ਥਣ ਲੇਵੇ ਦੀ ਆ, ਪਹਿਲਣ ਝੋਟੀ ਆ। ਠੀਕ ਆ। ਬਾਕੀ ਬਾਈ ਜਸਕਰਨ ਪੂਰੀ ਤਸੱਲੀ ਸੰਪਰਕ ਕਰਕੇ ਝੋਟੀ ਫੇਰ ਖਰੀਦਿਓ। ਜਸਕਰਨ, ਰੇਟ ਦੀ ਗੱਲ ਆ ਜਾਂਦੀ ਬਾਈ।
ਰੇਟ ਇਹਦਾ ਇੱਕ ਪੰਦਰਾਂ ਜੀ।
ਇੱਕ ਪੰਦਰਾਂ।
ਹਾਂਜੀ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਕਿੰਨਾ ਕਰੇਗਾ?
ਇੱਕ, ਹਾਂਜੀ, ਖੁੱਲਾ ਹੋ ਜੂ ਜੀ।
ਖੁੱਲਾ ਹੋ ਜੂ? ਲੱਖ ਦੇ ਹੋ ਜੂ?
ਪੰਜ ਦੀ ਛੱਡ ਦਾਂਗੇ ਤੁਹਾਡੇ ਰਹਿਣ ਦੇ।
ਇੱਕ ਲੱਖ ਪੰਜ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ, ਦਸ ਹਜ਼ਾਰ ਰੁਪਏ ਮਾਨਤਾਨ ਕਰ ਦਾਂਗੇ।
ਹਾਂਜੀ
ਠੀਕ ਆ। ਬਾਕੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੋ।
ਹਾਂਜੀ ਹਾਂਜੀ।
ਠੀਕ ਆ, ਫੇਰ ਖਰੀਦਿਓ। ਕੋਈ ਆਪਾਂ ਕਈ ਵਾਰ ਆਪਾਂ ਕਹਿੰਦਾ ਵੀਡੀਓ ਬਣਾਉਣ ਦੇ ਉੱਤੇ ਰਹਿ ਗਏ ਬਾਈ, ਤਸੱਲੀ ਪੂਰੀ ਕਰੋ ਜਦੋਂ ਪੈਸੇ ਲਾਉਣੇ ਹਨਾ।
ਫੇਰ ਖਰੀਦੋ ਜੀ। ਹਾਂਜੀ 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 ਹਾਂਜੀ।
ਜਸਕਰਨ, ਜਿਹੜੀ ਦੂਜੇ ਨੰਬਰ ਤੇ ਬਾਈ, ਇਹ ਕਿੰਨੇ ਟਾਈਮ ਦੀ ਸੂਈ ਆ?
ਇਹ ਦੂਜੇ ਸੂਏ ਜੀ, ਮਹੀਨੇ ਦੀ ਸੂਈ ਹੈ ਜੀ।
ਹੂੰ ਇੱਕ ਮਹੀਨੇ ਦੀ।
ਹਾਂਜੀ ਹਾਂਜੀ
ਠੀਕ ਆ। ਥੋੜਾ ਡਰਦੀ ਹੈ ਨਾ ਝੋਟੀ।
ਹਾਂਜੀ ਹਾਂਜੀ।
ਇੱਕ ਮਹੀਨੇ ਦੀ ਸੂਈ ਹੋਈ ਆ ਬਾਈ ਕਹਿੰਦਾ, ਦੂਜੇ ਸੂਏ ਆ। ਹੁਣ ਦੁੱਧ ਬਾਈ ਇਹਦੇ ਥੱਲੇ?
ਹਾਏ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा, तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व ए वन क्वालिटी के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग एक किलो, पांच किलो व बीस किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेज़न पर भी खरीद सकते हैं। अधिक जानकारी के लिए आप हमारे हेल्पलाइन नंबर सात आठ नौ डबल जीरो बयालीस हजार पे संपर्क भी कर सकते हैं।
ਬੋਚ ਕੇ ਬੋਚ ਕੇ ਬੱਚਾ ਕੱਢ ਬੋਚ ਕੇ। ਤੇ ਇਹਦੇ ਥੱਲੇ ਬਾਈ ਦੁੱਧ
ਦੁੱਧ ਇਹਦੇ ਵੀ, ਦੁੱਧ ਇਹਦੇ ਥੱਲੇ ਵੀ ਗਿਆਰਾਂ ਕਿਲੋ ਆ ਜੀ।
ਪੂਰਾ ਗਿਆਰਾਂ ਕਿਲੋ ਬਾਈ ਕਹਿੰਦੇ ਇਹਦੇ ਵੀ ਥੱਲੇ ਵੀ ਤਿਆਰ ਦੱਸਦਾ।
ਹਾਂਜੀ ਹਾਂਜੀ।
ਇਹ ਹੈਗੀ ਦੂਜੇ ਸੂਏ।
ਇਹ ਸੂਈ ਵੱਧ ਚੜਦੀ ਹੈ ਨਾ ਜੀ, ਉਹ ਹਜੇ ਦੁੱਧ ਵਧੂਗੀ।
ਹੂੰ ਹੂੰ ਮਾਂਗਰ ਦੋਨਾਂ ਦੇ ਕੱਟੀਆਂ ਨੇ। ਤੇ ਇਹਦਾ ਬਾਈ ਰੇਟ ਦਿਸ ਕਰਨ
ਇਹਦਾ ਰੇਟ ਇੱਕ ਪੰਜ ਜੀ।
ਇੱਕ ਲੱਖ ਪੰਜ ਹਜ਼ਾਰ, ਮਾਨਤਾਨ ਦਸ ਹਜ਼ਾਰ ਹੋ ਜੂ।
ਹਾਂਜੀ, ਹੋ ਜੂਗਾ ਜੀ, ਹੋ ਜੂ ਹੋ ਜੂ।
ਠੀਕ ਹੈ, ਪਚਾਨਵੇਂ ਹਜ਼ਾਰ ਦੀ, ਨੱਬੇ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ।
ਨੱਬੇ ਦੀ, ਨੱਬੇ ਦੀ ਦੇ ਦਾਂਗੇ ਤੁਹਾਡੇ ਕਹਿਣ ਤੇ ਜੀ। ਹਾਂਜੀ ਹਾਂਜੀ।
ਰੇਟ ਇੱਕ ਪੰਜ ਕਰਦੇ ਆ। ਠੀਕ ਹੈ, ਝੋਟੀ ਚੰਗੀ ਇਹ ਵੀ, ਠੰਡੀਆਂ ਸੀਲਾ ਦੋਨੇ, ਮਗਰ ਦੋਨਾਂ ਦੇ ਕੱਟੀ ਆ।
ਠੰਡੀਆਂ ਸੀਲੇ ਚਵਾਈ ਦੀਆਂ।
ਠੀਕ ਆ, ਤੇ ਚੋ ਕੇ ਦੇਖ ਲਿਓ, ਦੋ ਡੰਗ ਚੋ, ਚਾਰ ਡੰਗ ਚੋ, ਤਸੱਲੀ ਕਰੋ ਪੂਰੀ, ਕਹਿਣ ਦਾ ਮਤਲਬ।
ਹੂੰ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਰੇਟ ਜਾਇਜ਼ ਨੇ ਬਾਈ ਤੇ ਜਮੀ ਬਿਲਕੁਲ।
ਠੀਕ
ਠੀਕ ਆ, ਮਾਨਤਾਨ ਕਰ ਦੂ, ਕੋਈ ਚੱਕਰ ਨਹੀਂ।
ਕਰ ਦਾਂਗੇ ਜੀ ਕਰ।
ਦੋਨਾਂ ਮਗਰ ਕੱਟੀਆਂ ਨੇ। ਪਿੰਡ ਬਾਈ ਦਾ ਕੋਟ ਸਮੀਰਾ, ਜ਼ਿਲ੍ਹਾ ਬਠਿੰਡਾ। ਧਾਰ ਧੂਰ ਕਿਵੇਂ ਇਸ ਕਰਨਾ ਪੂਰੀ?
ਤਾਰ ਇੱਕ ਨੰਬਰ ਹੈ ਜੀ ਦੋਨਾਂ ਦੀ, ਵਧੀਆ ਪੋਲੀ ਹੈ ਜੀ।
ਹੂੰ ਤੇ ਆਈ ਮੰਡੀ ਹੁਣ ਹੁਣ ਪੱਕੇ ਅੱਡਾ ਵਪਾਰ ਦਾ ਕੰਮ ਆ।
ਹਾਂਜੀ ਹਾਂਜੀ। ਪੱਕੇ ਦਾ ਜੀ। ਹਾਂਜੀ ਹਾਂਜੀ।
ਕਿੰਨੇ ਸਾਲ ਹੋ ਗਏ?
ਹੋ ਗਏ ਜੀ ਬਾਰਾਂ ਤੇਰਾਂ ਸਾਲ ਹੋ ਗਏ।
ਬਾਰਾਂ ਤੇਰਾਂ ਸਾਲ ਹੋ ਗਏ।
ਹਾਂਜੀ।
ਠੀਕ ਆ, ਮਤਲਬ ਕਿ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਲਾਂਭਾ ਨਹੀਂ।
ਨਹੀਂ ਲਾਮਾ ਜੀ।
ਹੂੰ ਬਾਕੀ ਬਾਈ ਦਾ ਪੱਕਾ ਅੱਡਾ, ਆਏ ਵਾਰ ਇੱਥੇ ਹੁੰਦੇ ਆ।
ਹੂੰ।
ਠੀਕ ਆ, ਦੋ ਲੈ ਕੇ ਆਉਂਦੇ ਆ, ਦੋ ਮੱਝਾਂ ਬਾਈ ਕੋਲੇ ਹੁੰਦੀ ਹੁੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਪੂਰੀ ਤਸੱਲੀ ਕਰਕੇ ਫਿਰ ਤੁਸੀਂ ਝੋਟੀ ਖਰੀਦਿਓ, ਤੇ ਕਿਉਂਕਿ ਪੈਸੇ ਤੁਸੀਂ ਲਾਉਣੇ ਬਾਈ ਹਨਾ। ਤੇ ਗਾਰੰਟੀ ਆ ਬਾਈ ਦੀ ਦੁੱਧ ਦਸ ਕਿਲੋ ਤੇ ਗਿਆਰਾਂ ਕਿਲੋ ਹਾਜ਼ਰ ਆ, ਦੋਨਾਂ ਮਗਰ ਕੱਟੀਆਂ। ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਪੂਰੀ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ। ਨੀਲੀ ਨੀਲੀ ਰਾਵੀ ਕਹਿ ਕਿਦਾਂ ਲੈਂਦੀ ਆ ਬਾਈ?
ਬਣਾ ਸੂਨ ਜਮਾ ਸੂਨ ਬਾਈ, ਤਿਆਰ ਹੀ ਆ ਜਮਾ।
ਆਹ ਡੰਡਾ ਫੜੀ ਬਾਈ, ਤਿਆਰ ਆ ਜਮਾ?
ਹਾਂ, ਜਮਾ ਤਿਆਰ ਆ ਜੀ।
ਇੱਕ ਵਾਰ ਹੋਰ ਉਧਰ ਲਿਆ, ਫਿਰ ਕਰਦੇ ਆ ਗੱਲਬਾਤ। ਤੇ ਨੀਲੀ ਰਾਵੀ ਜਮਾ, ਸਪੇਸ ਪੂਸ ਦੇਖੋ ਯਾਰ ਥਣਾ ਦੀ, ਬਹੁਤ ਸੋਹਣੀ ਝੋਟੀ ਤਿਆਰ ਹੋਈ ਆ। ਤੇ ਹਾਸਮਾ ਜਮਾ ਲੇਵਾ ਪੱਟਾਂ ਦੇ ਅੰਦਰ ਆ।
ਸਾਡੇ ਨਾਸਰ ਦੀ, ਸਾਡੇ ਨਾਸਰ ਦੀ ਕਰਦੇ।
ਤੇ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ।
ਸ਼ੋ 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 ਕਰੂ ਬੱਚਾ ਇਹ
ਗਾਹਕ ਲੱਗੀ ਜਾਂਦਾ, ਟੌਪ ਦੀ ਆ ਵਧੀਆ। ਤੇ ਜਿਵੇਂ ਵਾਲਾ ਕਈ ਵਾਰ ਨੀਲੀ ਰਾਵੀ ਦਾ ਚਾਹਵਾਨ ਹੁੰਦਾ ਨਾ ਘਰੇ ਰੱਖਣ ਦਾ।
ਸਾਡੇ ਨਾਸਰ ਦੀ ਕਰਦੇ।
ਤੇ ਪੂਰੀ ਗੱਲਬਾਤ ਕਰਦੇ ਆ ਬਾਈ ਨਾਲ।
ਹਾਂ, ਮੁੱਲ ਦੇ ਲੌੜਾ ਡੱਡ ਜੇ ਜੇ ਸਫਾਈ ਕੋਣੀ ਮਿਲਣੀ ਇਹੀ ਜੀ ਮੈਂ ਦੀ ਭੈਣ ਚੋਦ ਦੀ
ਤੇ ਸੌਦਾ ਚੱਲੀ ਜਾਂਦਾ, ਗਾਹਕ ਲੱਗਿਆ ਬਸ ਸਵੇਰ ਦੀ। ਤੇ ਬੰਨਿਆ ਬਾਈ, ਬੰਨਿਆ, ਇੱਕ ਵਾਰੀ ਬੰਨ ਦੇ।
ਬਾਜ਼ਾਰ ਦੇ ਕਿ ਕਿਹੋ ਜਿਹਾ ਲੱਗਿਆ ਹੋਇਆ।
ਤੇ ਬਾਕੀ ਫੇਸ ਕੁਆਲਿਟੀ, ਥਣਾ ਥੁਣਾ ਸਪੇਸ ਸਾਰਾ ਝੋਟੀ ਦਾ ਇੱਕ ਨੰਬਰ ਹਨਾ। ਤੇ ਜਮਾ ਤਿਆਰ ਹੀ ਆ, ਬਸ ਅੱਜ ਸੂਹ ਪੂਗੀ, ਕਿਉਂਕਿ ਦਿਨ ਪੂਰੇ ਆ। ਕਈ ਵਾਰ ਹੁਣ ਗੱਡੀ ਚੜ ਗਈ ਤੇ ਬੜਾ ਟਾਈਮ ਨਹੀਂ ਲੈਂਦੀ, ਤੇ ਝੋਟੀ ਸੂ ਪੂਗੀ। ਤੇ ਬਾਕੀ ਬਾਈ ਨੂੰ ਪੁੱਛਦੇ ਆ ਰੇਟ ਰੂਟ ਕੀ ਗੱਲ ਆ, ਕੀ ਜਾਣਕਾਰੀ ਆ।
ਇੱਕ ਮਿੰਟ ਮੈਨੂੰ ਵੀਡੀਓ ਬਣਾ ਲੈਣ ਦੇ, ਇੱਕ ਮਿੰਟ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੂਰੀ ਖੜ ਜਾ, ਇੱਧਰ ਆ ਜਾ।
ਇਧਰ ਹੀ ਹੋਏਗਾ। ਤੇ ਬਾਈ ਨਾਮ ਦੱਸੀ ਕਰਾ।
ਮੇਰਾ ਗੁਰਮੀਤ ਨਾਮ ਆ ਜੀ।
ਪੂਰਾ ਦੇ ਇਧਰ ਨੂੰ। ਗੁਰਮੀਤ। ਗੁਰਮੀਤ ਬਾਈ, ਪਿੰਡ ਕਿਹੜਾ ਗਾ?
ਪਿੰਡ ਝਾਲਾ ਦੇ ਕੋਠੇ ਜੀ, ਪਿੰਡ ਭਗਤਪੁਰਾ ਮੋੜ।
ਝਾਲ ਵਾਲੇ ਕੋਠੇ, ਭਗਤਾ ਭਗਤਪੁਰਾ ਮੋੜ, ਜ਼ਿਲ੍ਹਾ ਬਰਨਾਲਾ, ਐਂਡੇ ਤੇ ਰਹਿ ਗਿਆ ਹਨਾ?
ਭਗਤਪੁਰਾ ਮੋੜ, ਜ਼ਿਲ੍ਹਾ ਬਰਨਾਲਾ ਜੀ। ਹਾਂਜੀ।
ਠੀਕ ਆ। ਤੇ ਨਾਂ ਕੀ ਦੱਸਿਆ ਆਪਣਾ?
ਗੁਰਮੀਤ ਰਾਮ ਜੀ।
ਗੁਰਮੀਤ। ਗੁਰਮੀਤ, ਜੇ ਆਪਾਂ ਗੱਲ ਕਰ ਲਈਏ ਵੀ ਝੋਟੀ ਦੀ, ਕਿੰਨਵੇਂ ਸੂਏ ਆ?
ਇਹ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਤੇ ਕਿੰਨਾ ਕੁ ਟਾਈਮ ਰਹਿੰਦਾ ਸੂਣ ਦਾ ਹੁਣ?
ਬਸ ਤਿਆਰ ਹੀ ਹੈ ਜੀ।
ਤਿਆਰ ਆ ਨਾ, ਅੱਜ ਸੂਪੂ ਹਨਾ?
ਹਾਂਜੀ ਹਾਂਜੀ, ਸੂਪ ਵੀ ਸੂਪ।
ਹੂੰ, ਕਿੰਨਾ ਕੁ ਦੁੱਧ ਪਾਊ ਬਾਈ ਗੁਰਮੀਤ?
ਦੁੱਧ ਪਾ ਜੀ ਗਿਆਰਾਂ ਬਾਰਾਂ ਕਿਲੋ ਜੀ।
ਗਿਆਰਾਂ ਬਾਰਾਂ ਕਿਲੋ।
ਹਾਂ, ਪਹਿਲੇ ਸੂਏ ਦਸ ਦਿੱਤਾ ਜੀ।
ਠੀਕ ਆ, ਗਾਰੰਟੀ ਦੇ ਦੇ ਆਪਣੀ ਮੋਟੀ?
ਹਾਂ, ਗਰੰਟੀ ਹੈ ਜੀ, ਗਰੰਟੀ।
ਬਾਈ ਕਹਿੰਦਾ ਗਾਰੰਟੀ ਆ, ਗਾਰੰਟੀ ਦੇ ਦਿਆਂਗੇ। ਜੇ ਕਈ ਵਾਰ ਅਗਲਾ ਕਹਦੇ ਗੁਰਮੀਤ ਵੀ ਆਈ ਤੇ ਬਈ ਸੂਈ ਤੋਂ ਲੈ ਜਾਂਗੇ, ਕੋਈ ਚੱਕਰ ਨਹੀਂ?
ਕੋਈ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਸੌਦਾ ਕਰਕੇ ਅਗਲਾ ਵਹਿਮ ਜਿਹਾ ਕਰ ਜਾਂਦਾ।
ਹਾਂਜੀ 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 ਹਾਂਜੀ
ਬਾਈ ਕਹਿੰਦਾ ਸਵਾ ਕੇ ਦੇ ਦਾਂਗੇ, ਅੱਜ ਸੂਪ ਹੋਊਗੀ ਸੌਦਾ ਕਰਦੇ ਕਰਦੀ ਹਨਾ। ਜੇ ਕਈ ਵਾਰ ਕੋਈ ਵਹਿਮ ਕਰਦਾ ਬਾਈ ਸਵਾ ਕੇ ਦੇ ਦੂ, ਕੋਈ ਚੱਕਰ ਨਹੀਂ। ਅੱਜ ਸੂਈ ਪੈਣੀ ਆ। ਵੈਸੇ ਕਈ ਵਾਰ ਅਗਲਾ ਕਹਿੰਦਾ ਥਣ ਦੇਖ ਕੇ, ਧਾਰਾਂ ਦੇਖ ਕੇ ਨਾ ਫੇਰ ਲੈ ਜਾਂਗੇ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਤੇ ਗੁਰਮੀਤ ਹੁਣ ਦੁੱਧ ਐਤਕੀ ਕਿੰਨਾ ਕੁ ਪਾਊਗੀ? ਗਿਆਰਾਂ ਬਾਰਾਂ ਦੇ ਦੂ?
ਹਾਂਜੀ, ਰਾਮ ਜੀ ਨਾਲ, ਰਾਮ ਨਾਲ ਰਾਮ।
ਪਿਛਲੀ ਵਾਰ ਦਸ ਕੱਢਿਆ ਹਨਾ?
ਦਸ ਕੱਢੇ ਜੀ।
ਹੂੰ, ਤੇ ਰੇਟ ਕੀ ਕਰਿਆ ਬਾਈ ਗੁਰਮੀਤ?
ਇੱਕ ਪੰਦਰਾਂ ਜੀ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂਜੀ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂ ਜੀ।
ਠੀਕ ਆ, ਇੱਕ ਵਾਰੀ ਨੰਬਰ ਬੋਲ।
ਅਠੱਤਰ ਇੱਕ ਸੌ ਚਾਲੀ ਜ਼ੀਰੋ ਸਤਾਨਵੇਂ ਗਿਆਰਾਂ ਜੀ।
ਹੂੰ। ਪਿੰਡ ਬਾਈ ਦਾ ਇਹਦਾ ਝਾਲ ਵਾਲੇ ਕੋਠੇ, ਭਗਤਪੁਰਾ ਮੋੜ, ਝਾਲ ਵਾਲੇ ਕੋਠੇ ਹਨਾ, ਜ਼ਿਲ੍ਹਾ ਬਰਨਾਲਾ।
ਹਾਂ, ਪਿੰਡ ਭਗਤਪੁਰਾ ਮੋੜ। ਹਾਂਜੀ, ਝਾਲ ਵਾਲੇ ਕੋਠੇ, ਜ਼ਿਲ੍ਹਾ ਬਰਨਾਲਾ ਜੀ।
ਐਨਡੀਏ ਤੇ ਰਹਿ ਗਿਆ। ਤੇ ਬਾਕੀ ਮਾਨਸਾ ਮੰਡੀ ਤੇ ਪਹੁੰਚਿਆ ਹੋਇਆ ਸੀ ਬਾਈ, ਜਿਹੜੀ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਆ। ਮੰਡੀ ਦੇ ਪਸ਼ੂ ਵਧੀਆ ਵੀ ਆ ਜਾਂਦਾ, ਜਿਹੇ ਜਿਹਾ ਮਰਜ਼ੀ ਪਸ਼ੂ ਕੱਢ ਲਓ ਇੱਥੋਂ, ਜਿਹਾ ਮਿਲ ਜਾਂਦਾ।
ਹਾਂਜੀ।
ਤੇ ਗੁਰਮੀਤ ਮਾਨਤਾਨ ਕਿੰਨਾ ਕਰ ਦੇਗਾ ਬਾਈ?
ਮਾਨਤਾਨ ਇੱਕ ਪੰਦਰਾਂ, ਇੱਕ ਪੰਜ ਦੀ ਦੇ ਦਾਂਗੇ।
ਪੂਰੇ ਦੀ ਹੁੰਦੀ ਨਹੀਂ?
ਨਹੀਂ ਜੀ, ਇੱਕ ਪੰਜ।
ਜੇ ਜਾਂਦਾ ਐਸਾ ਕੰਮ ਜੰਮ ਫੇਰ ਵੀ ਨਹੀਂ ਹੁੰਦੀ।
ਹਾਂਜੀ। ਬਾ ਕਰ ਦਾਂਗੇ ਵਿੱਚੋਂ ਮਾਨਤਾਨ ਇੱਕ ਪੰਜ ਤੋਂ ਜੀ।
ਬਾਈ ਕਹਿੰਦਾ ਜੇ ਜਾਂਦਾ ਐਸਾ ਕੰਮ ਜਮੀ ਫਿਰ ਦੇਖ ਲਾਂਗੇ, ਕੋਈ ਗੱਲ ਨਹੀਂ। ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਕਹਿੰਦਾ ਦੇਵਾਂਗੇ, ਪਰ ਬਾਹਲਾ ਕੋਈ ਗੱਲ ਪੈ ਗਿਆ ਉਹ ਜਿਹਾ ਬਣਾ ਲਾਂਗੇ ਨਾ, ਕਰ ਦਿਆਂ ਕਹਿੰਦਾ, ਕੋਈ ਚੱਕਰ ਨਹੀਂ।
ਮਾਨਤਾ ਮਾਨਤਾਨ ਕਰ ਦਾਂਗੇ। ਹਾਂਜੀ
ਤੇ ਜਾਂਦਾ ਐਸਾ ਕੰਮ ਜਮੀ ਉਹੋ ਜਿਹੀ ਗੱਲ ਕਰਦਾ, ਮੁੜਨ ਨਹੀਂ ਦਿੰਦਾ ਅਗਲੇ ਨੂੰ, ਕਹਿਣ ਦਾ ਮਤਲਬ ਹਨਾ।
ਹਾਂਜੀ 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 ਹਾਂਜੀ।
ਤੇ ਬਾਕੀ ਤਸੱਲੀ ਕਰਕੇ ਫਿਰ ਖਰੀਦ ਲਿਓ। ਝੋਟੀ ਚੰਗੀ ਆ, ਦਸ ਕਿਲੋ ਪਹਿਲੇ ਸੂਏ ਕੱਢਿਆ ਹੋਇਆ, ਦੂਜੇ ਸੂਏ ਨੂੰ ਤਿਆਰ ਆ। ਥਣ ਵਧੀਆ ਲੱਗਿਆ, ਠੀਕ ਆ, ਲੇਵਾ ਵਧੀਆ ਬਣਾਇਆਗਾ। ਤੇ ਜਿੰਨੇ ਕੁ ਦੁੱਧ ਆ ਬਿਤਾ ਨੀਲੀ ਰਾਵੀ ਆ, ਗ੍ਰੇਡਡ ਜੀ ਆ ਵਧੀਆ, ਤੇ ਘਰੇ ਰੱਖਣ ਵਾਸਤੇ ਦੁੱਧ ਵਧੀਆ ਕੱਢ ਦੂਗੀ। ਬਾਕੀ ਬਾਈ ਗੁਰਮੀਤ ਨਾਲ ਤੁਸੀਂ ਸੰਪਰਕ ਕਰ ਲਿਓ, ਝੋਟੀ ਚੰਗੀ ਆ। ਤੇ ਵੀਡੀਓ ਦੇਖ ਕੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਤੇ ਬਾਕੀ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਬਾਈ ਕੋਲੇ ਦੋ ਨਾਗ ਨੇ, ਦੋਨੇ ਤੋਰ ਕੇ ਦਿਖਾਵਾਂਗੇ ਤੇ ਫੇਰ ਬਾਈ ਨਾਲ ਗੱਲਬਾਤ ਕਰਾਂ। ਇੱਕ ਵਾਰੀ ਤੁਰਦੀ ਝੋਟੀ ਚੈੱਕ ਕਰ ਲਓ, ਪਿੱਠ ਪੁੜੇ ਦੀ ਬਣਤਰ ਵਧੀਆ, ਚੜਾਈ ਥੋੜਾ ਜਿਹਾ ਲੇਵੇ ਤੱਕ ਜ਼ਰੂਰ ਘੱਟ ਹੈਗੀ। ਤੇ ਬਾਈ ਨਾਲ ਗੱਲਬਾਤ ਕਰਾਂ। ਕੱਦ ਕੁੱਦ ਝੋਟੀ ਦਾ ਚੰਗਾ ਤੇ ਤਾਜ਼ੀ ਸੂਈ ਹੋਈ ਆ। ਇੱਕ ਹੈਗੀ ਆ ਥੋੜਾ ਜਿਹਾ ਮਤਲਬ ਦੋ ਕੁ- ਦੋ ਢਾਈ ਮਹੀਨੇ ਸੂਈ ਆ। ਬਾਈ ਕਿੰਨੇ ਟਾਈਮ ਸੂਈ ਆ?
ਦੂਰ ਦੀ ਬਾਈ।
ਡੂਢ ਦਿਨ ਵੀ ਤੋੜਦੇ, ਫਿਰ ਦੋਨਾਂ ਇਕੱਠੇ ਦੀ ਪੁੱਛ ਲਾਂਗੇ। ਇਹ ਹੈਗੀ ਡੇਢ ਕੁ ਮਹੀਨੇ ਸੂਈ ਆ। ਕਈ ਵਾਰ ਕਿਸੇ ਨੇ ਘੱਟ ਪੈਸੇ ਲਾਉਣੇ ਹੁੰਦੇ ਆ। ਦੋਨੇ ਪ੍ਰਕਾਰ ਦੀਆਂ ਝੋਟੀਆਂ ਬਾਈ ਕੋਲੇ ਹੈਗੀਆਂ ਨੇ। ਤੇ ਇੱਕ ਵਾਰੀ ਆਪਾਂ ਤੁਰਦੀ ਚੈੱਕ ਕਰ ਲਓ ਤੇ ਫੇਰ ਬਾਈ ਨੂੰ ਗੱਲਬਾਤ ਸਾਰਾ ਡਿਟੇਲ ਦੇ ਵਿੱਚ ਤੁਹਾਨੂੰ ਪੁੱਛ ਕੇ ਦੇ ਦਿਆਂਗੇ ਹਨਾ।
ਸੰਭਾਲ ਲੈਣਾ ਡਾਕਟਰ ਪਰ ਕੀ ਦੇ ਲੈ ਰਹੀ, ਮੈਂ ਸੁਲਾਟਣ ਲੱਗ ਰਹੀ।
क्यों घर ने सिर पर ठहरे हो माँ, पड़ोसिया ती आवाज दाव थारी।
रे भाई तेरी लुगाई ने संभाले और तू आप डांगड़ सुनना तो जा तो अली सत्संग में।
के रोला करवा रखा है घर में?
खाम मैं खाई बुढ़ंगड़ मेरे सर पर चढ़ रही है, ये भी खोला ना पास है तो इसमें मेरी क्या गलती है?
टिक्का टाका तो नहीं लाया?
कि मैं कौन लाया?
देख या ले आऊं शहर में ते राइट मिल्क बूस्टर, या तड़की सांझ दिया कर एक एक घंटा पहला। भाई थारी मांस भी ना पहुंच दियो ना तो टिक्का ना लाइयो, यू तो है जमा कती जहर है। और देख या दिखे ना हमने राइट मिल्क बूस्टर, इन्हें दिया रो सुबह शाम एक एक घंटा पहला धार काटने तो पहला। पोसा भी एक नंबर का और धार भी बढ़िया और दूध तो आपको घना होना भाई।
और ये आप ना हर एक मेडिकल स्टोर पे और कंपनी की वेबसाइट पे भी आप इन्हें खरीद सको हो।
सात आठ नौ जीरो जीरो बयालीस हजार।
ਤੇ ਥਣ ਲੇਵਾ ਸਾਫ ਆ ਝੋਟੀ ਦਾ, ਇਹਦਾ ਵੀ ਥਣ ਥੋੜਾ ਜਿਹਾ ਲੰਮਾ ਜ਼ਰੂਰ ਆ ਤੇ ਫਲੀਆਂ ਵਰਗਾ ਥਣ ਲੱਗਿਆ ਹੋਇਆ। ਪੂਰੀ ਗੱਲਬਾਤ ਕਰਦੇ ਆ। ਇਹ ਡੇਢ ਕੁ ਮਹੀਨੇ ਸੂਈ ਆ, ਆਹ ਹੈਗੀ ਤਾਜੀ ਸੂਈ। ਬੰਨ ਦੇ ਬਾਈ, ਪ੍ਰੋਪਰ ਗੱਲਬਾਤ ਬਾਈ ਨਾਲ ਸਾਂਝੀ ਕਰਦੇ ਆ, ਪੁੱਛ ਕੇ ਦਿੰਨੇ ਆ ਡਿਟੇਲ ਕੀ ਰਹਿੰਦੀ ਆ। ਉਰਾਂ ਜਾ ਬਾਈ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਨਾਮ ਦੱਸੀ ਬਾਈ।
ਨਾਮ ਗੁਰਮੀਤ ਬਾਈ।
ਠੀਕ ਆ ਗੁਰਮੀਤ, ਪਿੰਡ ਬਾਈ?
ਪਿੰਡ ਠੂਠਿਆਂ ਬਾਈ, ਜ਼ਿਲ੍ਹਾ ਮਾਨਸਾ।
ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ ਨਾ।
ਹਾਂ
ਗੁਰਮੀਤ, ਜੇ ਆਪਾਂ ਇਸ ਝੋਟੀ ਦੀ ਗੱਲ ਕਰ ਲਈਏ ਬਾਈ, ਕਿੰਨੇ ਸੂਏ ਆ?
ਹਾਂਜੀ, ਦੂਜਾ ਸੂਆ ਬਾਈ।
ਬੰਦ ਕਰ ਮੋਬਾਈਲ ਮਾੜਾ। ਦੂਜਾ ਸੂਆ, ਕਿਆ ਦਿਨ ਹੋ ਗਏ ਸੂਈ ਨੂੰ?
ਹਾਂਜੀ, ਸੂਈ ਨੂੰ ਹੋ ਗਏ ਬਾਈ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ।
ਹਾਂ, ਦੁੱਧ ਹੁਣ ਦਸ ਕਿਲੋ।
ਠੀਕ ਹੈ। ਦੁੱਧ ਹੁਣ ਪ੍ਰੋਪਰ ਪੂਰਾ
ਹਾਂ ਨਾ, ਦੋ ਬੱਚੇ ਰੱਖ ਚ ਬਾਈ, ਐਵੇਂ ਗੱਪ ਮਾਰਦੇ।
ਦੋ ਕਿਲੋ ਬੱਚਾ ਚੁੰਗ ਲੈਂਦਾ, ਅੱਠ ਕਿਲੋ ਬਾਲਟੀ ਚ ਪਾਉਂਦੀ ਆ।
ਹਾਂ ਹਾਂ ਹਾਂਜੀ, ਜਮਾ ਜੀ ਜਮਾ ਕਰ।
ਤਸੱਲੀ ਹੋ ਜੂ ਮਿੱਤਰੋ? ਦਸ ਕਿਲੋ ਬਾਈ ਕਹਿੰਦਾ ਦੁੱਧ ਰੈਡੀ ਆ। ਥੋੜਾ ਲੇਵਾ ਦੇਖ ਕੇ ਐਂ ਹੁੰਦਾ ਵੀ ਘੱਟ ਜੋਸ਼ ਨਹੀਂ ਹੈ ਨਾ।
ਲੇਵਾ ਆਈ ਪਰਸੋਂ ਹੈ। ਹਾਂ, ਪਰਸੋਂ ਆਈ ਸਮਝ ਗਈ।
ਹੂੰ ਜਿਵੇਂ ਮੰਨ ਲਾ ਖੜੋਖੜ ਲਾ ਕੇ ਜੋਸ਼ ਹੋ ਪੂਰਾ, ਜੋਸ਼ ਘੱਟ ਆ।
ਹਾਂ ਹਾਂ, ਫੇਰ ਗੱਲਾਂ ਕਾਹਦੀਆਂ ਸੀ।
ਹੂੰ ਝੋਟੀ ਦਾ ਕੱਦ ਕੁੱਦ ਵਧੀਆ, ਪਿੱਠ ਪੁੜੇ ਚੜਾਈ ਵਧੀਆ ਤੇ ਦਸ ਕਿਲੋ ਦੁੱਧ ਇਸ ਟਾਈਮ ਹਾਜ਼ਰਾ, ਕੰਡਾ ਲਾ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲਈ, ਕੋਈ ਵਹਿਮ ਨਹੀਂ।
ਹਾਂ ਹਾਂਜੀ ਹਾਂਜੀ ਹਾਂ, ਬਿਆਸੀ ਅੱਠ ਸੌ ਅਠੱਤੀ ਅੱਸੀ ਉਧਰ ਅੱਸੀ।
ਇੱਕ ਵਾਰ ਨੰਬਰ ਦੱਸ ਬਾਈ। ਹੂੰ ਬਾਈ ਨਾਲ ਸੰਪਰਕ ਕਰ ਸਕਦੇ ਹੋ, ਪੂਰੀ ਜਾਣਕਾਰੀ ਲੈ ਸਕਦੇ ਹੋ। ਤੇ ਗੁਰਮੀਤ, ਜੇ ਆਪਾਂ ਰੇਟ ਦੀ ਗੱਲ ਕਰ ਲਈਏ ਬਈ, ਜਾਇਜ਼ ਜਮੀ ਮਾਨਦਾਨ ਕਿੰਨਾ ਕਰ ਦੇਗਾ?
ਰੇਟ ਇੱਕ ਤੀਹ ਬਾਈ, ਦਸ ਕਰਦੇ ਵੀਹ ਦਾ ਬੱਚਾ ਲਈ।
ਇੱਕ ਵੀਹ ਦਾ, ਇੱਕ ਲੱਖ ਤੀਹ ਹਜ਼ਾਰ ਰੇਟ ਆ, ਇੱਕ ਲੱਖ ਵੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ,
ਠੀਕ ਆ ਬਾਈ। ਤੇ ਬਾਈ ਕਹਿੰਦਾ ਇੱਕ ਲੱਖ ਵੀਹ ਹਜ਼ਾਰ ਦੀ ਝੋਟੀ ਦੇ ਦਿਆਂਗੇ।
ਚਵਾਈ ਚੂਈ ਇੱਕ ਨੰਬਰ।
ਚਵਾਈ ਚਬੂਈ ਦੀ ਓਕੇ ਆ। ਦੋ ਟਾਈਮ ਤਸੱਲੀ ਕਰੋ, ਚਾਰ ਟਾਈਮ ਤਸੱਲੀ ਕਰੋ, ਪੂਰੀ ਤਸੱਲੀ ਕਰਕੇ ਫੇਰ ਬੱਲੀ ਬੰਦ ਕਰ ਲਾ, ਤਸੱਲੀ ਕਰਕੇ ਫੇਰ ਲੈ ਕੇ ਜਾਇਓ।
ਹਾਂਜੀ
ਤੇ ਗੁਰਮੀਤ, ਜੇ ਆਪਾਂ ਇਹਦੀ ਗੱਲ ਕਰ ਲਈਏ ਬਾਈ, ਇਹ ਕਿੰਨੇ ਟਾਈਮ ਦੀ ਸੂਈ ਆ?
ਹਾਂਜੀ, ਇਹ ਸੂਈ ਹੈ ਡੂਢ ਮਹੀਨੇ ਦੀ ਬਾਈ, ਦੁੱਧ ਹੈ ਗਿਆਰਾਂ ਕਿੱਲੋ ਇਹਦੇ ਥੱਲੇ ਤੇ ਚਵਾਈ ਦੀ ਇੱਕ ਨੰਬਰ ਹੈ ਦੁੱਧ।
ਥੋ ਥੋੜਾ ਜਿਹਾ ਲਿੱਸੇ ਬਣ ਜੇ ਨਹੀਂ ਲੱਗਦਾ ਕਿ ਮਤਲਬ ਵੀ ਉਹ ਜਿਹੇ ਕਰਵਾਈ ਆ।
ਹਾਂ ਹੈਗੀ ਹੈ ਜੀ। ਨਹੀਂ ਨਹੀਂ, ਉਹ ਇਹ ਘਰੋਂ ਆਈ ਹੋਈ।
ਹੂੰ ਤੇ ਕਈ ਵਾਰ ਕਿਸੇ ਨੇ ਘੱਟ ਪੈਸੇ ਲਾਉਂਦੇ ਹਨਾ।
ਹਾਂਜੀ, ਹੁਣ ਇਹਦੇ ਥੱਲੇ ਗਿਆਰਾਂ ਕਿੱਲੋ ਮਿਲਦੇ ਆ ਗੰਡੇ।
ਹੁਣ ਦੁੱਧ ਕਿੰਨਾ ਹੈ ਪੂਰਾ?
ਹਾਂਜੀ ਹਾਂਜੀ
ਫਿਰ ਉਹਦੇ ਨਾਲੋਂ ਵੱਧ ਹਨਾ। ਗਿਆਰਾਂ ਕਿਲੋ ਬਾਈ ਕਹਿੰਦਾ ਦੁੱਧ ਮੰਨ ਦਿਆਂਗੇ। ਠੀਕ ਹੈ। ਡੇਢ ਮਹੀਨੇ ਦੀ ਸੂਈ ਹੋਈ ਆ, ਡੇਢ ਤੋਂ ਦੋ ਦੇ ਵਿਚਾਲੇ ਹਨਾ ਹੈਗੀ ਇੰਨੇ ਕੁ ਦੀ ਸੂਈ।
ਹਾਂਜੀ ਹਾਂਜੀ,
ਤੇ ਇਹਦਾ ਬਾਈ ਕੀ ਮੁੱਲ ਕਰਿਆ?
ਮੁੱਲ ਇਹਦਾ ਪਚਾਸੀ ਹਜ਼ਾਰ ਹੈ ਜੀ।
ਪਚਾਸੀ ਹਜ਼ਾਰ।
ਪਚਾਸੀ ਹਜ਼ਾਰ।
ਮਾਨਤਾਨ ਪਝੱਤਰ ਦੀ ਹੋ ਜੂ?
ਮਾਨ ਤਾਨ ਹੋ ਜੂ ਦੋ ਚਾਰ ਬੱਚੇ ਹੈਂ ਨਾ ਹੋਣੀ ਮਾਝੀ ਦੀ।
ਪਝੱਤਰ ਦੀ ਹੁਣ ਠੀਕ ਆ, ਅੱਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਪਚਾਸੀ ਹਜ਼ਾਰ ਰੇਟ ਕਰਦਾ।
ਅੱਸੀ ਹਜ਼ਾਰ ਦੀ।
ਗਿਆਰਾਂ ਕਿਲੋ ਦੁੱਧ ਇਸ ਟਾਈਮ ਹਾਜ਼ਰ ਆ।
ਹਾਂ, ਚਵਾਈ ਮਹਾ ਇੱਕ ਨੰਬਰ ਆ।
ਤਸੱਲੀ ਕਰੋ, ਦੋ ਟਾਈਮ ਕਰੋ, ਤਿੰਨ ਟਾਈਮ ਕਰੋ, ਹਨਾ?
ਹਾਂ, ਮਹਾ ਇੱਕ ਨੰਬਰ, ਉੱਠਦਾ ਹੀ ਨਹੀਂ ਬੰਦਾ ਥੱਲਿਓਂ ਕਿਸੇ।
ਚਵਾਈ ਇੱਕ ਨੰਬਰ ਆ। ਹੂੰ ਕਈ ਵਾਰ ਕਿਸੇ ਨੇ ਜਾਇਜ਼ ਪੈਸੇ ਲੈਣੇ ਹੁੰਦੇ ਆ ਤਾਂ ਅੱਸੀ ਹਜ਼ਾਰ ਰੁਪਏ 'ਚ ਝੋਟੀ ਬਣ ਜੂਗੀ, ਵਧੀਆ ਗੀ। ਡੇਢ ਦੋ ਮਹੀਨੇ ਦੀ ਸੂਈ ਆ, ਠੀਕ ਆ। ਬਾਈ ਦਾ ਕੰਮ ਹੈਗਾ ਵਪਾਰ ਦਾ, ਲੈ ਕੇ ਆਉਂਦਾ ਉਹੇ ਜਿਹੇ ਪਸ਼ੂ ਲਿਆ ਕੇ ਵੇਚਦਾ ਘੱਟ ਜੇ ਕੀਮਤ ਵਾਲੇ, ਹਨਾ?
ਹਾਂ ਹਾਂ।
ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਪਿੰਡ ਠੂਠਾਂ ਵਾਲੀ, ਜ਼ਿਲ੍ਹਾ ਮਾਨਸਾ।
ਠੀਕ।
ਚੱਲ ਲੈ ਮਿੱਤਰੋ, ਬਾਈ ਕੋਲੇ ਨਾ ਦੋ ਜਾਇਜ਼ ਜੀ ਕੀਮਤ ਵਾਲੇ ਨਗ ਨੇ ਤੇ ਤੋਰ ਕੇ ਦਿਖਾਉਣਾ।
ਚਲਾਈਏ
ਲੈ ਬਾਈ ਤੋਰ ਕਰ ਇੱਕ ਨੰਬਰ ਵਾਲਾ ਤੋਰ, ਤੋਰੀ ਕਰ ਇੱਕ ਨੰਬਰ ਤੇ।
ਚਲਾਈ ਮਾਮਾ।
ਇੱਕ ਨੰਬਰ ਤੇ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੇ ਬਾਈ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਤੇ ਨਾਮ ਦੱਸੋ ਆਪਣਾ।
ਸਤਿ ਸ੍ਰੀ ਅਕਾਲ ਬਾਈ ਜੀ। ਆਪਣਾ ਨਾਮ ਵਿਨੋਦ ਹੈ ਜੀ,
ਇੱਧਰ ਹੀ ਲੈ ਜਾ, ਐਨੂੰ ਲੈ ਜਾ, ਇੱਧਰ ਲੈ, ਇੱਧਰ ਮਰਜੀ ਲੈ, ਇੱਧਰ ਹੀ ਲੈ ਚੱਲ। ਵਿਨੋਦ ਕਿੱਥੋਂ ਆਏ ਹੋ ਬਾਈ?
ਫਤਿਹਾਬਾਦ ਤੋਂ ਬਾਈ।
ਫਤਿਹਾਬਾਦ ਹਰਿਆਣੇ ਚੋਂ, ਠੀਕ ਆ।
ਹਾਂਜੀ,
ਤੇ ਕਿੰਨਵੇਂ ਸੂਏ ਆ ਝੋਟੀ?
ਇਹ ਵੀਰ ਦੂਜੇ ਸੂਏ।
ਦੂਜੇ ਸੂਏ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵਿਨੋਦ?
ਹੋ ਗਏ ਵੀਰੇ ਮਹੀਨੇ ਦੀ ਲਗਭਗ ਹੋ ਗਈ।
ਮਹੀਨੇ ਦੇ ਲਗਭਗ ਆ ਬੱਚਾ ਗਾ, ਮਹੀਨੇ ਦੇ ਲਗਭਗ ਸੂਈ ਹੈਗੀ ਆ। ਬੰਨਦੇ ਬੰਨਦੇ ਕੋਈ ਗੱਲ ਨਹੀਂ। ਤੇ ਫਤਿਹਾਬਾਦ ਬਾਈ ਹਰਿਆਣੇ ਤੋਂ ਆਇਆ। ਵਿਨੋਦ, ਜੇ ਆਪਾਂ ਬਾਈ ਹੁਣ ਦੁੱਧ ਦੀ ਗੱਲ ਕਰ ਲਈ, ਕਿੰਨਾ ਕੁ ਇਸ ਟਾਈਮ?
ਦੁੱਧ ਹੈਗਾ ਵੀਰੇ ਗਿਆਰਾਂ ਕਿਲੋ ਦੇ।
ਗਿਆਰਾਂ ਕਿਲੋ।
ਹਾਂਜੀ।
ਬਾਹਲਾ ਹੋ ਜਾਂਦਾ ਕਿ ਮੰਨਿਆ ਦੇਗਾ?
ਹੈ ਜੀ?
ਤਸੱਲੀ ਕਰਾ ਦੇਗਾ?
ਹਾਂ ਹਾਂਜੀ, ਤਸੱਲੀ ਕਰਾ ਕੇ
ਬਾਈ ਕਹਿੰਦਾ ਗਿਆਰਾਂ ਕਿਲੋ ਹੁਣ ਹੈਗਾ ਦੁੱਧ।
ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ, ਕੋਈ ਗੱਲ ਨਹੀਂ।
ਦੋ ਟਾਈਮ ਚਾਰ ਟਾਈਮ ਚੋ ਲਿਓ, ਤਸੱਲੀ ਕਰ ਲਿਓ, ਠੀਕ ਆ।
ਤਾਰਾਂ ਦੀ ਥਣ ਦੀ ਇੱਕ ਨੰਬਰ ਦੀ।
ਹੂੰ ਤਾਰਾਂ ਥਾਂ ਦੀ ਇੱਕ ਨੰਬਰ ਆ। ਤੇ ਰੇਟ ਦੀ ਗੱਲ ਆਂਦੀ ਆ ਵਿਨੋਦ,
ਰੇਟ ਵੀਰੇ ਇੱਕ ਪੰਜ ਕਰਿਆ ਮੁੱਲ ਤਾਂ ਇਹਦਾ।
ਇੱਕ ਪੰਜ।
ਹਾਂਜੀ, ਮਾਨ ਤਾਨ ਕਰ ਦਾਂਗੇ ਵੀਰੇ ਦਸ ਪੰਦਰਾਂ ਹਜ਼ਾਰ ਦਾ, ਨੱਬੇ ਤੱਕ ਛੱਡ ਦਾਂਗੇ ਯਾਰ।
ਕਿੰਨਾ ਮਾਨਤਾਨ ਕਰੇਗਾ? ਪੰਦਰਾਂ ਹਜ਼ਾਰ ਇੱਕ ਪੰਜ, ਨੱਬੇ ਹੋ ਜੂ।
ਹੋਰ
ਨੱਬੇ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂ, ਬਾਕੀ ਮੌਕੇ ਦੀ ਗੱਲ ਹੈ ਨਾ, ਬਾਕੀ ਮੌਕੇ ਤੇ ਇਹੋ ਜਿਹਾ ਮਾਨਤਾਨ ਹੋ ਜੂਗਾ।
ਹਾਂਜੀ, ਠੀਕ ਹੈ ਜੀ, ਠੀਕ
ਤੇ ਦੁੱਧ ਦਸ ਕਿਲੋ ਦੀ ਗਾਰੰਟੀ ਆ, ਪੂਰੀ ਤਸੱਲੀ ਕਰਕੇ ਮਿਣ ਕੇ ਫੇਰ ਲੈ ਕੇ ਜਾਇਓ। ਤਾਰ ਤੂਰ ਪੋਲੀ ਆ ਦੋ?
ਠੀਕ ਹੈ ਜੀ। ਹਾਂਜੀ, ਤਾਰ ਪੋਲੀ ਬਿਲਕੁਲ।
ਹਾਂ ਠੀਕ ਆ। ਦੋ ਨੰਬਰ ਤੇ ਤੋਰੀ ਕਰਾਂ ਹੁਣ, ਕਹ ਦੋ ਨੰਬਰ ਤੋਰਾ ਆ ਵੀ ਤੋਰ ਦੇ।
ਆਟੋ ਮਾਮਾ
ਇਹ ਇਹ ਬਣੋ ਤਾਂ ਕਿਵੇਂ ਆ, ਕਿੰਨੇ ਟਾਈਮ ਦੀ ਸੂਈ ਆ?
ਇਹ ਮਹੀਨੇ ਦੇ ਲਗਭਗ ਹੈ ਵੀਰੇ।
ਤੋਰ ਤੋਰਦਾ ਇੱਧਰ ਹੀ ਆ। ਤੇ ਕਿੰਨੇ ਸੂਏ ਆ?
ਇਹ ਹੈਗੀ ਤੀਜੇ ਸੂਏ।
ਤੀਜੇ ਸੂਏ ਆ ਤੇ ਡੇਢ ਕੁ ਮਹੀਨੇ ਸੂਈ ਹੈਗੀ ਹੈ ਨਾ। ਵਪਾਰ ਦਾ ਕੰਮ ਆਪਣਾ।
ਹਾਂ, ਇੰਨੀ ਹੋ ਵਪਾਰ ਦਾ ਕੰਮ ਹੈ ਵੀਰੇ।
ਉਧਰ ਹੀ ਲੈ, ਇੱਧਰ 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 ਨੂੰ ਲੈ ਜਾ। ਤੇ ਹੁਣ ਇਹਦੇ ਥੱਲੇ ਬਣਾਓ ਦੁੱਧ ਕਿੰਨਾ ਬਾਈ?
ਚੰਗਾ, ਇਹਦੇ ਥੱਲੇ ਹੈਗਾ ਵੀਰੇ ਨੌ ਕਿਲੋ ਦੁੱਧ।
ਹੂੰ ਥੋੜਾ ਡਾਊਨ ਹੋ ਰਹੀ ਹੈ ਹਨਾ।
ਹਾਂ,
ਤੀਜੇ ਸੂਏ ਆ, ਥੋੜੀ ਕੰਡੀਸ਼ਨ ਥੋੜੀ ਜਿਹੀ ਮਾੜੀ ਆ। ਤੇ ਦੁੱਧ ਨੌ ਰਾਜਸਥਾਨ ਦੀਆਂ ਨੇ ਤਾਈਓ ਆਏ ਜੇ ਹਨਾ।
ਇਹ ਰਾਜਸਥਾਨ ਦੀ ਮਹੀਂ ਹੈ ਬਾਈ, ਸਫ਼ਰ। ਹਾਂਜੀ, ਸਫ਼ਰ ਬਹੁਤ ਦੂਰ ਦਾ ਇਹਨਾਂ। ਹਾਂ, ਇਹ ਬੀਕਾਨੇਰ ਤੋਂ ਆਈ ਆ।
ਤੇ ਸਾਫਰ ਵੀ ਹਾਂ ਬੰਨਦੇ ਬੰਨਦੇ ਬੀਕਾਨੇਰ ਤੋਂ ਲਿਆਉਂਦੇ ਬਾਈ ਕਹਿੰਦਾ, ਰਾਜਸਥਾਨ ਤੋਂ ਥੋੜਾ ਜਿਹਾ ਇੱਕ ਤਾਂ ਉਧਰ ਇਹੋ ਜਿਹਾ ਮਾਹੌਲ ਇਹੋ ਜਿਹਾ ਹਨਾ, ਤੇ ਹਰਾ ਚਾਰਾ ਥੋੜਾ ਦਿੱਕਤ ਆ ਜਾਂਦੀ ਉਹ।
ਹਾਂਜੀ ਹਾਂਜੀ, ਇੱਥੇ ਰਸ਼ਦੀਆਂ ਕੋਈ ਕਈ ਵਾਰੀ ਆ ਗਿਆ ਯਾਰ ਮਾੜੀ ਮੋਟੀ।
ਹੂੰ ਬਾਕੀ ਥੋੜਾ ਜਿਹਾ ਨਾ ਡਾਊਨ ਚ ਪੈ ਜਾਂਦੇ ਮੱਝਾਂ ਜਿਵੇਂ ਕਹਦੀਏ ਨਾ। ਤੇ ਦੁੱਧ ਇਹਦਾ ਨੌ ਕਿਲੋ ਪੂਰਾ।
ਹਾਂਜੀ, ਨੌ ਕਿਲੋ ਠੰਡਾ ਜਮਾ ਪੋਲੀ ਤਾਰ।
ਧਾਰ ਧੂਰ ਕਿਵੇਂ?
ਕੀ ਮੁੱਲ ਕਰਿਆ ਹੁਣ ਉਹਦੇ ਦਾ?
ਇਹਦਾ ਵੀਰੇ ਪਚਾਸੀ ਹਜ਼ਾਰ ਮੁੱਲ ਕਰਿਆ।
ਕਿੰਨੇ ਦੇ ਖਾਣਾ?
ਇਹ ਪਚੱਤਰ ਹਜ਼ਾਰ ਤੱਕ ਛੱਡ ਦਾਂਗੇ ਵੀਰੇ।
ਸੱਤਰ ਦੀ ਹੋਣੀ ਨਹੀਂ?
ਹੋ ਜੂਗੀ ਵੀਰੇ, ਮਾਨਤਾਨ ਹੋ ਜੂਗਾ, ਕੋਲ ਲੱਗੇ ਗੱਲ।
ਬਸ ਠੀਕ ਹੈ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਮੱਝ ਦੇ ਦਿਆਂਗੇ। ਤੇ ਤੀਜੇ ਸੂਏ ਆ ਹਨਾ?
ਹਾਂਜੀ ਹਾਂਜੀ, ਤੀਜੇ ਸੂਏ।
ਤੀਜੇ ਸੂਏ, ਡੇਢ ਕੁ ਮਹੀਨੇ ਸੂਈ ਹੋਈ ਆ।
ਹਾਂ ਹਾਂ, ਇੰਨੀ ਹੈਗੀ।
ਜਾਇਜ਼ ਰੇਟ ਦੀ ਆ ਕਿ ਕਿਸੇ ਭਰਾ ਨੇ ਦੁੱਧ ਪੀਣ ਵਾਸਤੇ ਲੈਣੀ ਆ ਤਾਂ ਉਹ ਤਸੱਲੀ ਕਰਕੇ ਪੂਰੀ ਫੇਰ ਖਰੀਦ ਸਕਦਾ। ਦੋ ਨਗ ਨੇ, ਫਤਿਹਾਬਾਦ ਤੋਂ ਆਏ ਸੀਗੇ, ਰਾਜਸਥਾਨ ਤੋਂ ਲਿਆ ਕੇ ਵੇਚਦੇ ਨੇ। ਠੀਕ ਆ, ਤਾਰ ਨਾਲ ਚੋ ਕੇ ਦੇਖ ਲਓ ਤਸੱਲੀ ਕਰਕੇ ਪੂਰੀਆਂ, ਫੇਰ ਤੁਸੀਂ ਖਰੀਦ ਸਕਦੇ ਹੋ।
ਹਾਂਜੀ ਹਾਂਜੀ
ਮਾਨਸਾ ਮੰਡੀ ਤੇ ਪਹੁੰਚੋ ਹੋਏ ਸੀ ਬਨੋ ਲੈ ਕੇ। ਇੱਕ ਵਾਰੀ ਬਨੋ ਨੰਬਰ ਬੋਲ ਦੇ।
ਹਾਂਜੀ। ਆਪਣਾ ਹੈਗਾ ਜੀ ਸਤਾਸੀ ਜ਼ੀਰੋ ਸਤਾਸੀ ਉਨਾਹਠ ਤਿੰਨ ਸੌ ਛੇ।
ਹੂੰ ਇਹ ਨੰਬਰ ਤੇ ਤੁਸੀਂ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਫਤਿਹਾਬਾਦ ਤੋਂ ਆਉਂਦੇ ਨੇ ਤੇ ਰਾਜਸਥਾਨ ਦੀਆਂ ਮੱਝਾਂ ਲਿਆਉਂਦੇ ਨੇ। ਠੀਕ ਆ, ਜਿਹੇ ਜਿਹੇ ਮੰਨ ਲਓ ਬਾਈ ਨੇ ਪੈਸੇ ਲਾਉਣੇ, ਉਹੀ ਜਿਹੀ ਮੱਝ ਇੱਥੋਂ ਮਿਲ ਜਾਂਦੀ ਆ। ਹਰ ਸ਼ੁੱਕਰਵਾਰ ਮੰਡੀ ਲੱਗਦੀ ਆ ਮਾਨਸਾ, ਤੇ ਜਿਹੇ ਜਿਹੇ ਮਰਜ਼ੀ ਤੁਸੀਂ ਇੱਥੋਂ ਪਸ਼ੂ ਖਰੀਦ ਸਕਦੇ ਹੋ, ਘੱਟ ਰੇਟ ਵਾਲਾ ਵੀ, ਵੱਧ ਰੇਟ ਵਾਲਾ ਵੀ।
ਹਾਂਜੀ।
ਤੇ ਬਾਕੀ ਚੈਨਲ ਨੂੰ ਫੋਲੋ ਜ਼ਰੂਰ ਕਰਿਓ, ਕਿਉਂਕਿ ਆਪਾਂ ਹਰੇਕ ਮੰਡੀ ਤੋਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਮੇਲਾ ਨੇੜੇ ਆ ਗਿਆ ਮਿੱਤਰੋ, ਮੇਲੇ ਤੁਹਾਨੂੰ ਕਵਰੇਜ ਕਰਕੇ ਦਿਖਾਵਾਂਗੇ। ਇਧਰ ਨੂੰ ਕਰੀ ਮਾੜਾ ਜਿਹਾ। ਮੇਲਾ ਨੇੜੇ ਆ ਗਿਆ ਪਸ਼ੂ ਮੇਲਾ ਜਿਹੜਾ, ਤੇ ਦੋ ਤਰੀਕ ਤੋਂ ਸਟਾਰਟ ਆ, ਦੋ, ਤਿੰਨ, ਚਾਰ ਕੋਟੜੇ ਦਾ, ਇਹ ਤੋਂ ਬਾਅਦ ਪੰਜ, ਛੇ, ਸੱਤ ਧਨੌਲੇ ਦਾ। ਠੀਕ ਆ, ਇੱਕ ਹਫ਼ਤਾ ਜਿਹੜਾ ਪਸ਼ੂ ਮੇਲਾ ਚੱਲੂਗਾ ਤੇ ਉੱਥੇ ਵੀ ਤੁਸੀਂ ਆ ਕੇ ਵਧੀਆ ਬਰੀਡ, ਜਿਵੇਂ ਆਪਾਂ ਕਹਿੰਦੇ ਨਸਲ ਦੇਖਣੀ ਤਾਂ ਮੇਲੇ ਤੇ ਪਹੁੰਚ ਕੇ ਤੁਸੀਂ ਬਹੁਤ ਜਾਣਕਾਰੀਆਂ ਮਿਲਦੀਆਂ ਮਿੱਤਰੋ। ਮੇਲਾ ਦੇਖਣ ਜ਼ਰੂਰ ਜਾਇਓ ਤੇ ਧੰਨਵਾਦ ਸਾਰੇ ਭਰਾਵਾਂ ਦਾ। ਮਿਲਦੇ ਆ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ।